ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਾਈ ਆਪਾਂ ਇੱਧਰ ਘਰੇ, ਆ ਕੇ ਦੇਖਿਆ ਲਾਈਟ ਆਪਣੀ ਚਲੀ ਜਾਂਦੀ ਆ। ਇਹ ਆਪਾਂ ਰਾਤ ਚਲਾ ਗਏ ਸੀਗੇ ਲਾਈਟ, ਤੇ ਹੁਣ ਲਾਈਟ ਬੰਦ ਕਰਕੇ ਪੱਖਾ ਚਲਾਈਏ ਯਾਰ। ਲਾਈਟ ਕਰ ਦਈਏ ਬੰਦ ਬਾਹਰਲੀ ਤੇ ਪੱਖਾ ਚਲਾ ਦਈਏ। ਆ ਸੁਨੇਹਾ ਸੁਨੇਹਾ ਬਈ ਸੱਤ ਵਜੇ ਨੇ ਹਲੇ, ਮੈਂ ਸੱਤ ਵਜੇ ਆ ਗਿਆ ਸੁਨੇਹਾ ਸੁਨੇਹਾ। ਮੈਨੂੰ ਕੰਮ ਅੱਜ ਮੈਂ ਜਾਣਾ ਕਿਸੇ ਪਾਸੇ, ਮੈਨੂੰ ਲੱਗਦਾ ਅੱਜ ਵੀਡੀਓ ਵੀ ਛੋਟੀ ਹੀ ਬਣੇ, ਜਿਹੜੀ ਬਣੂ ਦੋ ਚਾਰ ਮਿੰਟਾਂ ਦੀ ਆਪਾਂ ਉਹੀ ਪਾ ਦਾਂਗੇ, ਦਸ ਮਿੰਟਾਂ ਦੀ ਨਹੀਂ ਵੀਡੀਓ ਬਣਦੀ ਅੱਜ। ਜਾਨਵਰ ਆਪਣੇ ਆਲਮੋਸਟ ਸਹੀ ਨੇ, ਜਮਾ ਓਕੇ ਦੀ ਰਿਪੋਰਟ 'ਚ ਨੇ ਜਾਨਵਰ ਆਪਣੇ। ਆਂਡਿਆਂ ਉਂਡਿਆਂ ਤੇ ਬੈਠੇ ਨੇ, ਬਾਕੀ ਊਂ ਸੈੱਟ ਨੇ ਹਨਾ ਸਾਰੇ ਜਾਨਵਰ ਆਪਣੇ ਓਕੇ। ਤੇ ਹੁਣ ਦਾਣੇ ਦੂਣੇ ਇਹਨਾਂ ਨੂੰ ਪਾਈਏ, ਸਰੋਂ ਵੀ ਪਾਵਾਂਗੇ ਯਾਰ ਹੁਣ ਇਹਨਾਂ ਨੂੰ ਅੱਜ। ਇਹ ਦਾਣੇ ਨਹੀਂ ਪਾਉਂਦੇ ਅੱਜ, ਨਾਲ ਸਰੋਂ ਵੀ ਪਾਵਾਂਗੇ। ਸਰੋਂ ਚੱਕ ਮਾਣਾ ਕਿੱਥੇ ਐ? ਇਹਦਾ ਸਮਾਨ ਬਾਹਲਾ ਆਹ ਸੋਇਆਬੀਨ ਨਹੀਂ ਖਾਧੀ ਇਹਨਾਂ ਨੇ ਜਮੀ ਵੀ ਅੰਦਰਾਂ ਨੇ। ਹੁਣ ਤਾਂ ਸੋਇਆਬੀਨ ਤਾਂ ਜਮੀ ਨਹੀਂ ਖਾਧੀ ਬਈ, ਪਤਾ ਨਹੀਂ ਕੀ ਚੱਕਰ ਆ। ਬਸ ਉਹ ਕੁੱਟ ਕੱਟ ਕੇ ਜਿੰਨੀ ਕੁ ਪਾਤੀ ਵੀ ਉਹ ਤਾਂ ਖਾ ਲਈ ਸੀ, ਉਸ ਤੋਂ ਬਾਅਦ ਜਮੀ ਨਹੀਂ ਖਾਧੀ ਸੋਇਆਬੀਨ ਇਹਨਾਂ ਨੇ। ਹੋਰ ਪਤਾ ਨਹੀਂ Kabootar ਲੋਕਾਂ ਦੇ ਮੱਕੀ ਮੁੱਕੀ ਐਡੇ ਐਡੇ ਮੋਟੇ ਮੋਟੇ ਦਾਣੇ ਖਾ ਜਾਂਦੇ ਨੇ, ਆਪਣੇ ਵਾਲੇ ਪਤਾ ਨਹੀਂ ਕਿਉਂ ਨਹੀਂ ਖਾਂਦੇ। ਇਹ ਲਓ ਭਾਈ, ਦਾਣੇ ਰੱਖ ਤੇ ਆ ਗਿਆ ਜੀ ਖਾਣ। ਆਹ ਮੈਂ ਛੱਡ ਕੇ ਜਾਊਂਗਾ, ਟਰੇ ਵਿੱਚ ਹੀ ਛੱਡ ਕੇ ਜਾਊਂਗਾ, ਕੱਢ ਕੇ ਨਹੀਂ ਜਾਂਦਾ ਟਰੇ, ਜਾਂ ਖੰਡਿਆ ਜਾਂਗੇ ਦਾਣੇ, ਨਹੀਂ ਤਾਂ ਉਹ ਟਰੇ 'ਚ ਤਾਂ ਹੀ ਖਰਾਬ ਆ, ਉਹ ਖੰਡਿਆ ਜਾਂਗੇ ਸਰੋਂ, ਉਹ ਵਧੀਆ ਰਹੂ। ਯਾਰ ਹਰੇਕ ਵੀਡੀਓ 'ਚ ਮੈਂ ਕਹਿਣਾ ਵੀ ਟੂਟੀ ਓ ਨਹੀਂ ਆਉਂਦੀ, ਪਾਣੀ ਨਹੀਂ ਆ ਰਿਹਾ। ਜਿੱਦਣ ਦੀ ਮੈਂ ਲੈ ਕੇ ਆਈ ਆ ਵੀ ਯਾਰ ਐਂ ਕਰਕੇ ਮੈਂ ਆਪ ਲਾ ਦੂੰਗਾ ਦੋ ਉਹਦੇ, ਉਦੋਂ ਦੀ ਪਾਣੀ ਵਾਲੀ ਟੂਟੀ ਨਹੀਂ ਆ ਰਹੀ, ਸੁੱਕਾ ਪਿਆ ਸਾਰਾ ਕੁਛ। ਆ ਵੀ ਆਪਣਾ ਸਾਰਾ ਸੁੱਕ ਗਿਆ ਬਈ, ਮਿਰਚਾਂ ਵੀ ਸੁੱਕ ਗਈਆਂ ਹਨਾ। ਅੱਜ ਮੈਨੂੰ ਲੱਗਦਾ ਤਾਂ ਅੱਜ ਤਾਂ ਜਮੀ ਸੁੱਕ ਜਾਣਗੀਆਂ ਮਿਰਚਾਂ। ਤੇ ਦੁਪਹਿਰ ਖੜੀ ਖਰ ਦੁਪਹਿਰ ਖੜੀ ਤਾਂ ਆਪਾਂ ਪੱਟਣੀਆਂ, ਪਰਾਂ ਪਰਾਂ ਨਹੀਂ ਰੱਖਾਂਗੇ, ਔਰ ਆਪਾਂ ਮਾੜੀ ਮੋਟੀ ਕਿਆਰੀ ਜੀ ਬਣਾਵਾਂਗੇ, ਧਨੀਆ ਧੁਨੀਆ ਲਾਵਾਂਗੇ, ਉਹ ਸੈੱਟ ਕਰਾਂਗੇ ਸਿਸਟਮ ਆਪਣਾ। ਤੇ ਬਾਕੀ ਐਂ ਬਈ ਸਾਰਾ ਕੰਮ ਐਵੇਂ ਵਿੱਚ ਵਿਚਾਲੇ ਪਿਆ। ਆਹ ਟਾਕੀ ਵਾਲੀ ਪਾਈਪ ਪਈ ਆ ਦੇਖੋ ਨਾ, ਇਹ ਵੀ ਐਂ ਬਣਾਉਣੀ ਆ, ਇਹ ਵੀ ਐਂ ਪਿਆ ਹੈਗਾ ਵਿੱਚ ਵਿਚਾਲੇ ਕੰਮ। ਬਸ ਰੁਕਿਆ ਜਿਹਾ ਪਿਆ ਕੰਮ ਯਾਰ, ਪਤਾ ਨਹੀਂ ਲੱਗ ਰਿਹਾ ਵੀ ਕੀ ਕੀ ਕਰੀਏ ਕੀ ਛੱਡੀਏ, ਤਾਂ ਕਰਕੇ ਜੇ ਤੇ ਸਿਸਟਮ ਜਿਹਦਾ ਪਤਾ ਨਹੀਂ ਲੱਗ ਰਿਹਾ। ਤੇ ਬਸ ਆਪਣੇ ਕਬੂਤਰੀਆਂ ਬਚੇ ਬਈ ਕੱਢਣ ਵਾਲੀਆਂ ਨੇ, ਮਤਲਬ ਦੋ ਚਾਰ ਦਿਨ ਮਸਾਂ ਲੈਣੀਆਂ, ਹੋ ਗਏ ਪੰਦਰਾਂ ਵੀਹ ਦਿਨ ਆਂਡੇ ਰੱਖਿਆ ਨੂੰ। ਹੂੰ ਹੋ ਗਿਆ ਇੰਨਾ ਕੁ ਟਾਈਮ ਤਾਂ, ਵੀਹ ਕੁ ਦਿਨ ਤਾਂ, ਪੰਦਰਾਂ ਕੁ ਦਿਨ ਤਾਂ ਹੋ ਗਏ ਖਰਾ ਆਂਡੇ ਰੱਖਿਆ ਨੂੰ, ਕੱਢਣੇ ਚਾਹੀਦੇ ਨੇ ਬੱਚੇ। ਹੁਣ ਤਾਂ ਵੱਡਾ ਵੱਡਾ Kabootar Kabootar ਤਾਂ ਆਪਾਂ ਉਡਾਉਂਦੇ ਨਹੀਂ ਬਈ, ਹੁਣ ਤਾਂ ਬਸ ਬਚੇ ਬੁਚੇ ਜੇ ਨਿਕਲਣਗੇ, ਜੇ ਨਵੇਂ ਉਹ ਛਾਤਰੀ ਛੁਤਰੀ ਲਾਉਣੇ ਨੇ ਉਵੇਂ ਲਾਵਾਂਗੇ, ਗਾਹਾਂ ਦੇਖਾਂਗੇ ਹੁਣ ਤਾਂ ਝੱਟ ਕੀ ਬਣਦਾ। ਹੁਣ ਤਾਂ ਹੈ ਨਹੀਂ ਡਾਊਨ ਡੂਨ ਵਾਲੇ, ਬਾਜ ਬੂਜ ਆਉਣ ਲੱਗ ਗਿਆ ਬਈ ਖਰ। ਕੱਲ੍ਹ ਬਾਜ ਮੈਨੂੰ ਦੱਸਦੇ ਮੁੰਡਾ ਕਹਿੰਦਾ ਬਾਜ ਆਇਆ ਸੀ ਕਹਿੰਦਾ, ਪਰ ਲੈ ਕੇ ਤਾਂ ਕੋਈ ਗਿਆ ਨਹੀਂ, ਸਿੱਟ ਸੁੱਟ ਗਿਆ ਇੱਧਰ ਉੱਧਰ, ਚੱਲ ਆ ਗਏ ਵੀ ਹੁਣ ਬਾਜ ਆਉਣ ਲੱਗ ਗਿਆ, ਕਿਉਂ ਮੌਸਮ ਠੰਡਾ ਹੋ ਗਿਆ ਬਈ। ਠੰਡੇ ਦਿਨਾਂ 'ਚ ਹੀ ਬਾਜ ਆਉਂਦਾ, ਗਰਮੀ 'ਚ ਨਹੀਂ ਕੋਈ ਬਾਜ ਆਉਂਦਾ ਛੇਤੀ। ਜਦੋਂ ਦਿਨ ਠੰਡਾ ਉਦੋਂ ਉੱਡੂਗਾ ਉਹ, ਉਦੋਂ ਆਊਗਾ, ਕਿਉਂ ਟੈਂਪਰੇਚਰ ਵੱਧ 'ਚ ਉਹ ਆਉਂਦਾ ਨਹੀਂ ਹੈਗਾ, ਆਪਾਂ ਨੂੰ ਵੀ ਪਤਾ ਇਹ ਚੀਜ਼। ਬਸ ਹੁਣ ਦਾਣੇ ਦੂਣੇ ਇਹਨਾਂ ਨੂੰ ਖਾ ਲੈਣ ਦੇ, ਇਹ ਤੋਂ ਬਾਅਦ ਰਿਪੋਰਟ ਓਕੇ ਇਹਨਾਂ ਦੀ, ਆਪਦਾ ਬੰਦ ਕਰਕੇ ਲਾ ਕੇ ਲੋਕ ਲੰਘ ਜਾਂਗੇ। ਹੱਥ ਨੇ ਤਾਂ ਮੈਂ ਸੈ ਦੀ ਵੀਡੀਓ ਬਣਾਵਾਂ, ਬਸ ਮਾੜਾ ਮੋਟਾ ਜਿੱਥੇ ਜਾਊਂਗਾ ਉੱਥੇ ਦੀ ਮਾੜੀ ਜਿਹੀ ਕੈਪਚਰ ਕਰਕੇ ਐਂਡ ਕਰ ਦਾਂਗੇ ਬਈ, ਟਾਈਮ ਹੋਣਾ ਨਹੀਂ ਇੰਨਾ, ਕਿਉਂ ਕੰਮ ਹੈ ਥੋੜ੍ਹਾ ਜ਼ਿਆਦਾ ਜ਼ਰੂਰੀ। ਤੇ ਬਸ ਆਹ ਸਿਸਟਮ ਆ, ਆਹ ਸਮਾਚਾਰ ਆ ਤੁਹਾਡੇ ਸਾਹਮਣੇ ਸਾਰਾ ਕੁਛ ਹੈ ਨਾ। ਤੇ ਬਸ ਠੀਕ ਆ ਬਈ, ਹੁਣ ਸ਼ਾਮ ਨੂੰ ਦੇਖਦੇ ਆ, ਮਿਲਦੇ ਆ। ਦਾਣੇ ਉਹਨਾਂ ਨੇ ਖਾ ਲਏ, ਓਕੇ ਦੀ ਰਿਪੋਰਟ ਆ ਇਹਨਾਂ ਦੀ, ਤੇ ਸ਼ਾਮ ਨੂੰ ਮਿਲਦੇ ਆ ਬਈ। ਹਾਂਜੀ ਬਈ, ਖੇਤ ਆਏ ਸੀ ਯਾਰ, ਖੇਤ ਪਏ ਆ, ਟੌਰ ਨਾਲ ਕੰਮ ਕਾਰ ਚੱਲਦੇ ਰਹਿਣੇ ਨੇ। ਤੇ ਬੈਠੇ ਆ ਬਸ, ਜਾ ਕੇ ਜਾਨਵਰਾਂ ਨੂੰ ਦਾਣਾ ਪਾਣੀ ਕਰ ਦਾਂਗੇ।
ਹਲੇ ਕੁਛ ਹੈ ਹੀ ਨਹੀਂ ਬਈ, ਬੱਚੇ ਨਹੀਂ ਕੱਢੇ, ਪਰ ਚਲੋ ਬੱਚੇ ਬੁੱਚੇ ਛਾਤਰੀ ਤੇ ਲਾਵਾਂਗੇ ਨਾ, ਬੱਚੇ ਕੱਢੇ ਨਹੀਂ ਛਾਤਰੀ ਤੇ ਵੀ ਕੀ ਲਾਵਾਂਗੇ। ਇੱਕ ਡੱਬਾ ਜਿਹਾ ਬਚਿਆ, ਚਲੋ ਲਾ ਲਾਂਗੇ, ਅਜੇ ਤਾਂ ਉਹ ਨਿਆਣਾ ਹੀ ਆ। ਛਾਤਰੀ ਛਾਤਰੀ ਤੇ ਟਾਈਮ ਜਿਹਾ ਨਹੀਂ ਮਿਲ ਰਿਹਾ, ਬਾਕੀ ਪ੍ਰੋਪਰ ਤਰੀਕੇ ਨਾਲ ਸਾਨੂੰ ਜੇ ਚੱਲ ਚਾਰ ਪੰਜ ਬੱਚੇ ਹੋਣ ਤਾਂ ਟਾਈਮ ਜਿਹਾ ਕੱਢ ਲੈਂਦਾ ਬੰਦਾ ਵਿਚਾਰਾ ਯਾਰ, ਬਿਠਾ ਲੈਣੇ ਛਾਤਰੀ ਤੇ ਨਾ, ਇਕੱਲੇ ਨੂੰ ਯਾਰ ਕੀ ਬਿਠਾਈਏ ਕੀ ਛੱਡੀਏ, ਤਾਂ ਕਰਕੇ ਹਲੇ ਥੋੜ੍ਹਾ ਜਿਹਾ ਛਾਤਰੀ ਲਿਆਉਣੀ ਹੈ ਇੱਕ ਨਵੀਂ ਛੋਟੀ ਨੀਵੇਂ ਲਾਉਣ ਖਾਤਰ, ਤਾਂ ਕਰਕੇ ਜੇ ਉਹ ਤਾਂ ਵਾਲੀ ਛਾਤਰੀ ਤਾਂ ਆਪਾਂ ਦੇਖਦੇ ਹਾਂ ਜਿਹੜੇ ਭਾਈ ਵੀ ਉਹਦਾ ਪੱਕੀ ਉਹ ਲਾ ਦਾਂਗੇ ਛਾਤਰੀ ਤਾਂ, ਹਾਂ ਉਹ ਤਾਂ ਆਪਾਂ ਫਿਕਸ ਹੀ ਕਰ ਦਾਂਗੇ। ਅਤੇ ਥੱਲੇ ਆਪਾਂ ਨਵੀਂ ਛਾਤਰੀ ਲਿਆ ਕੇ ਲਾਵਾਂਗੇ, ਬੱਚਿਆਂ ਬੱਚਿਆਂ ਨੂੰ ਦੋ ਛਾਤਰੀਆਂ ਤਾਂ ਚਾਹੀਦੀਆਂ ਨੇ ਯਾਰ, ਤਾਂ ਕਰਕੇ ਨਾਲੇ ਸਿਸਟਮ ਜਿਹਾ ਊਂ ਵੀ ਨਹੀਂ ਉਹ ਸੈਟਿੰਗ ਹੋਈ ਯਾਰ, ਪਾਣੀ ਨਹੀਂ ਆ ਰਿਹਾ, ਉਹ ਗੋਡਿਆਂ 'ਤੇ ਦੋ ਦੋ ਤੇ ਲਾਉਣੇ ਨੇ, ਫਿਰ Kabootar ਉਹਦੇ ਵਿੱਚ ਛੱਡਣੇ ਨੇ ਹੈ ਨਾ, ਅਤੇ ਉਹ ਵੀ ਸਿਸਟਮ ਸਾਰਾ ਕਰਨ ਵਾਲਾ ਪਿਆ ਆਪਣਾ, ਅਤੇ ਉਹ ਵੀ ਬਈ ਕਰਾਂਗੇ ਬਸ ਸਿਸਟਮ ਆਪਣਾ। ਬਸ ਉਹ ਤੋਂ ਬਾਅਦ ਤਾਂ ਚਾਦਰਾਂ ਧਰ ਕੇ ਮਿੱਟੀ ਪਾਉਣੀ ਆ ਕਾਗਜ਼ ਪਾ ਕੇ, ਬਾਹਲਾ ਨੋ ਨੋਰਮਲ ਕੰਮ ਆ, ਗੱਲ ਕਰ ਪਾਣੀ ਨਾ ਹੋਣ ਕਰਕੇ ਕੰਮ ਵਧਿਆ ਪਿਆ। ਉਹ ਪਹਿਲਾਂ ਮੇਰੀ ਢੂਹੀ ਦਰਦ ਕਰਦੀ ਸੀ ਤਾਂ ਕਰਕੇ ਨਹੀਂ ਮੈਂ ਕਰਿਆ ਹੈ ਨਾ, ਅਤੇ ਕੁਛ ਉਹਦੇ ਉਹ ਮੁੰਡੇ ਨੇ ਕਹਿ ਤਾ, ਕਹਿੰਦਾ ਬਹੁਤ ਉੱਚੇ ਨੇ, ਠੀਕ ਆ, ਕਹਿੰਦਾ ਠੀਕ ਆ। ਜਦੋਂ ਅੰਦਰ ਜਾ ਕੇ ਦੇਖਿਆ ਫਿਰ ਪਤਾ ਲੱਗਿਆ ਵੀ ਯਾਰ ਨਹੀਂ ਉੱਚੇ ਨਹੀਂ ਹੈਗੇ, ਨੀਵੇਂ ਨੇ ਅਜੇ, ਅਤੇ ਤਾਂ ਕਰਕੇ ਜੇ ਬਸ ਦੋ ਤਰ੍ਹਾਂ ਦੇ ਲਾਉਣੇ ਨੇ ਬਈ, ਉਹ ਤਾਂ ਆਪਾਂ ਆਪ ਹੀ ਲਾ ਲਾਂਗੇ, ਕੋਈ ਚੱਕਰ ਨਹੀਂ। ਟੂਟੀ ਟਾਟੀ ਦਾ ਸਿਸਟਮ ਜਿਹਾ ਹੋ ਜੇ ਸਾਡੇ ਮਤਲਬ ਬੀ ਐਸ ਐਨ ਐਲ ਦੀਆਂ ਤਾਰਾਂ ਜਿਹੀਆਂ ਪੈਣ ਕਰਕੇ ਉਹਨਾਂ ਨੇ ਪੈਪ ਪੂਪ ਵੱਢਤੀ, ਤਾਂ ਕਰਕੇ ਪਾਣੀ ਨਹੀਂ ਆ ਰਿਹਾ ਪਿੰਡ 'ਚ। ਅਤੇ ਆਪਣੇ ਉੱਧਰ ਵਾਟਰ ਬਾਕਸ ਵਾਲੀ ਟੂਟੀ ਲੱਗੀ ਹੋਈ ਆ ਬਾਹਰਲੇ ਘਰੇ, ਅਤੇ ਊਂ ਆਪਣਾ ਘਰ ਦੂਰ ਹੈ ਵੀ ਪਾਣੀ ਲਿਜਾ ਨਹੀਂ ਸਕਦੇ ਥੋੜ੍ਹਾ ਜਿਹਾ, ਤਾਂ ਕਰਕੇ ਚੱਕਰ ਪੈਂਦਾ ਬਈ। ਅਤੇ ਬਸ ਉਹ ਖੁੱਡਾ ਵੀ ਕਰਨ ਵਾਲਾ ਸੈੱਟ, ਬਸ ਹੁਣ ਮੂਹਰੇ ਸੈੱਟ ਸੈੱਟ ਕਰਨ ਤੀਆਂ ਥੋੜ੍ਹਾ ਜਿਹਾ ਆਪਦਾ ਵੀ ਸ਼ਡਿਊਲ ਬਿਜੀ ਹੋ ਰਿਹਾ ਸੀ, ਕੰਮ ਧੰਦੇ ਵੀ ਹੋਰ ਆਪਦੇ ਜਿਹੜਾ ਮੈਂ ਕੰਮ ਕਰਦਾ ਉਹ ਕੰਮ 'ਚ ਵੀ ਥੋੜ੍ਹਾ ਜਿਹਾ ਬਿਜੀ ਸੀਗਾ, ਤਾਂ ਕਰਕੇ ਜੇ ਸਿਸਟਮ ਜਿਹਾ ਹੋ ਰਿਹਾ ਸੈੱਟ ਨਹੀਂ ਹੋਇਆ ਸੀਗਾ। ਅਤੇ ਬਸ ਬਾਕੀ ਆਪਾਂ ਸਾਰੇ ਖੁੱਡਿਆਂ ਦੀ ਵੀ ਅਪਡੇਟ ਦੇਵਾਂਗੇ ਬਈ, ਵੀ ਕਿੰਨਾ ਖਰਚਾ ਆਇਆ ਖੁੱਡਿਆਂ 'ਤੇ, ਕੀ ਸਿਸਟਮ ਆ ਨਾ, ਸਾਰਾ ਕੁਛ ਕਰਾਂਗੇ, ਕੋਈ ਚੱਕਰ ਨਾ ਮੰਨੋ। ਹਲੇ ਆਪਾਂ ਨੂੰ ਆਪ ਹੀ ਸੈਟਿੰਗ ਕਰ ਲੈਣ ਦੇ ਪਹਿਲਾਂ, ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ ਕਰਕੇ। ਅਤੇ ਬਸ ਠੀਕ ਆ ਬਈ, ਹੁਣ ਆਪਾਂ ਬਸ ਅੱਜ ਦੀ ਵੀਡੀਓ ਸੀ ਆਪਣੀ, ਵੱਧ ਤੋਂ ਵੱਧ ਸ਼ੇਅਰ ਕਰੋ ਯਾਰ ਵੀਡੀਓ ਹੈ ਨਾ ਆਪਣੇ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਸ ਮਿਲਦੇ ਹਾਂ ਆਪਾਂ ਬਈ ਨਵੀਂ ਵੀਡੀਓ 'ਚ ਕੱਲ੍ਹ ਨੂੰ। Okay bye.